आज के इस प्रोग्राम के मुख्य अतिथि नरेंद्र बंगा जी, उनके परिवार से आए लोग, उनका मैं तहे दिल से स्वागत करता हूँ कि दफ्तर में भी इन्होंने जो भी कार्य किया, जैसे भी किया, बहुत अच्छे तरीके से किया। इसके लिए मैं इनका बहुत बहुत आभारी हूँ। और जहाँ तक सोशल सोसाइटी की बात है, जो ये कार्य कर रहे हैं बहुत अच्छा, उसको और आगे बढ़ाएं। और मुझे उम्मीद है कि ये ज़रूर अपना जो कार्यालय का या अपना समाज का, अपने बंगा का, जैसे पुनीत जी ने कहा, और नाम जो है वो रोशन करें।
ਤੂੰ ਜੁਗ ਜੁਗ ਜੀਵੇਂ, ਮੰਗਾਂ ਮੈਂ ਦੁਆਵਾਂ, ਰੱਬ ਕਰੇ ਤੇਰੀ ਆਈ ਮੈਂ ਮਰ ਜਾਵਾਂ, ਤੂੰ ਜੁਗ ਜੁਗ ਜੀਵੇਂ। ਤੂੰ ਜੇ ਨਾ ਮਿਲਦਾ, ਮੈਂ ਮਰ ਗਿਆ ਹੁੰਦਾ। ਤੂੰ ਜੇ ਨਾ ਮਿਲਦਾ, ਮੈਂ ਮਰ ਗਿਆ ਹੁੰਦਾ। ਇਹ ਦੁਨੀਆ ਤੋਂ ਪਰਦਾ ਮੈਂ ਕਰ ਗਿਆ ਹੁੰਦਾ, ਮੈਂ ਕਰ ਗਿਆ ਹੁੰਦਾ। ਕਿਸੇ ਨਾ ਨਿਭਾਈ ਹੋਵੇ ਇੰਜ ਮੈਂ ਨਿਭਾਵਾਂ, ਤੂੰ ਜੁਗ ਜੁਗ ਜੀਵੇਂ, ਮੰਗਾਂ ਮੈਂ ਦੁਆਵਾਂ, ਰੱਬ ਕਰੇ ਤੇਰੀ ਆਈ ਮੈਂ ਮਰ ਜਾਵਾਂ, ਤੂੰ ਜੁਗ ਜੁਗ ਜੀਵੇਂ, ਤੂੰ ਜੁਗ ਜੁਗ ਜੀਵੇਂ।
ਬੜੀ ਭਾਜੀ ਪ੍ਰਣਾਮ ਹੈ।
ਸ਼ੁਕਰੀਆ।
ਸਾਥੀਓ, ਬੰਗਾ ਸਾਹਿਬ ਦੀ ਤਾਰੀਫ ਤੇ ਜਿੰਨੀ ਕੀਤੀ ਜਾਏ ਉਨੀ ਘੱਟ ਹੈ ਕਿ ਇੰਨਾ ਨਿੱਘਰ ਸੁਭਾਅ, ਇੰਨਾ ਪਿਆਰਾ ਸੁਭਾਅ, ਇੰਨਾ ਮਿਲਣਸਾਰ, ਇਹ ਬੰਦੇ ਕੋਈ ਕੋਈ ਕਿਸੇ ਕਿਸੇ 'ਚ ਗੁਣ ਹੁੰਦੇ ਨੇ। ਤੇ ਸਹਿਗਲ ਸਾਹਿਬ ਨੇ ਕਿਹਾ ਸੀ ਕਿ ਮਤਲਬ ਇਹਨਾਂ 'ਚ ਨਿਮਰਤਾ ਬਹੁਤ ਹੈ, ਔਰ ਇਹ ਵਾਕਈ ਸਹੀ ਗੱਲ ਹੈ ਕਿ ਨਿਮਰਤਾ ਬਹੁਤ ਜ਼ਿਆਦਾ ਇਹਨਾਂ ਦੇ ਵਿੱਚ ਹੈਗੀ ਹੈ। ਪ੍ਰੋਗਰਾਮ ਪੱਖੋਂ ਅਸੀਂ ਜੇ ਪ੍ਰੋਗਰਾਮ ਦੇ ਬੰਦੇ ਆਂ ਤੇ ਇਹ ਇੰਜੀਨੀਅਰਿੰਗ ਸਾਈਡ ਤੋਂ ਸੀ, ਲੇਕਿਨ ਪ੍ਰੋਗਰਾਮ ਦਾ, ਇੰਜੀਨੀਅਰਿੰਗ ਦਾ ਇੱਕ ਤਾਲਮੇਲ ਇਸ ਤਰੀਕੇ ਦਾ ਹੁੰਦਾ ਹੈ ਕਿ ਕਿਸੇ ਦੀ ਪ੍ਰੋਡਕਸ਼ਨ ਦੇ ਵਿੱਚ ਇਹ ਦੋਨਾਂ ਦਾ ਹੋਣਾ ਬਹੁਤ ਜ਼ਰੂਰੀ ਹੈ ਔਰ ਤਾਲਮੇਲ ਅੱਛੇ ਤਰੀਕੇ ਨਾਲ ਹੋਣਾ ਜ਼ਰੂਰੀ ਹੈ। ਉਹ 'ਚ ਬੰਗਾ ਸਾਹਿਬ ਨੂੰ ਜਦੋਂ ਸਾਨੂੰ ਪ੍ਰੋਗਰਾਮ ਦੇ ਵਿੱਚ ਕੋਈ ਜ਼ਰੂਰਤ ਪੈਂਦੀ ਸੀ ਤੇ ਬੰਗਾ ਸਾਹਿਬ ਨੂੰ ਕਹੀਦਾ ਕਿ ਬੰਗਾ ਸਾਹਿਬ, ਇਹ ਸਾਨੂੰ ਕੋਈ ਦਿੱਕਤ ਆ ਰਹੀ ਹੈ ਟੈਕਨੀਕਲੀ ਤੌਰ ਤੇ, ਲੇਕਿਨ ਇਹਨਾਂ ਨੇ ਮਤਲਬ ਬਿਨਾਂ ਸੋਚੇ ਸਮਝੇ ਔਰ ਅੱਛੇ ਤਰੀਕੇ ਨਾਲ ਕਰਕੇ ਤੇ ਲਓ ਜੀ, ਰੈਡੀ ਹੈ ਕੰਮ, ਤੁਸੀਂ ਸ਼ੁਰੂ ਕਰੋ। ਔਰ ਇਹ ਬੜੇ ਵੱਡੇ ਗੁਣ ਹੁੰਦੇ ਨੇ ਕਿ ਜੋ ਕੋਈ ਟੈਕਨੀਕਲੀ ਤੌਰ ਤੇ ਜਾਂ ਇੱਕ ਮਿਲਣਸਾਰ ਬੰਦਾ ਹੋਵੇ, ਇੱਕ ਤਾਂ ਕੰਮ ਕਰਨਾ ਤੇ ਸਾਰੇ ਕੰਮ ਕਰ ਲੈਂਦੇ ਨੇ, ਲੇਕਿਨ ਉਹਨੂੰ ਖਿੜੇ ਮੱਥੇ ਐਕਸੈਪਟ ਕਰਕੇ, ਉਹਨੂੰ ਸਵੀਕਾਰ ਕਰਕੇ ਉਹਦਾ ਹੱਲ ਕੱਢਣਾ, ਉਹ ਸਭ ਤੋਂ ਵੱਡਾ ਗੁਣ ਹੁੰਦਾ। ਉਹ
ਕਰਤਾ ਪੁਰਖ ਅਬਿਨਾਸ਼ੀ, ਤ੍ਰਿਲੋਕੀਨਾਥ, ਤ੍ਰਿਲੋਕੀ ਦੇ ਮਾਲਕ ਸਾਹਿਬ ਸ੍ਰੀ ਗੁਰੂ ਰਾਮ ਰਾਏ ਮਹਾਰਾਜ ਜੀ ਔਰ ਉਸ ਦਰ ਘਰ ਦੇ ਨੌਵੇਂ ਸਜਦਾ ਗੱਦੀ ਨਸ਼ੀਨ, ਬ੍ਰਹਮਲੀਨ, ਕਰਮਯੋਗੀ, ਮਹਾਵਿਦਿਆ ਦਾਨੀ, ਪਰਮ ਸਾਧਕ, ਸ਼ਹਿਨਸ਼ਾਹੋਂ ਕੇ ਸ਼ਹਿਨਸ਼ਾਹ ਮੇਰੇ ਸਤਿਗੁਰੂ, ਸਤਿਗੁਰੂ ਇੰਦਰੇਸ਼ ਚਰਨ ਦਾਸ ਮਹਾਰਾਜ ਜੀ। ਅਗਰ ਮੈਂ ਇੰਜ ਕਹਿ ਲਾਂ ਸਰ ਕਿ ਉਹਨਾਂ ਦੀ ਬਦੌਲਤ ਅੱਜ ਚਾਰ ਵਾਰ ਮੈਨੂੰ ਜੀਵਨ ਦਾਨ ਮਿਲਿਆ, ਤੇ ਇਹ 'ਚ ਕੋਈ ਦੋ ਰਾਏ ਨਹੀਂ। ਮੇਰੇ ਲਈ ਇੱਕ ਦੁਆ ਕਰਨਾ ਕਿ ਬਸ ਕਿ ਇਸ ਜ਼ਿੰਦਗੀ ਦੇ ਵਿੱਚ ਜਿੰਨੇ ਕੁ ਹੁਣ ਡਾਇਮੰਡ ਬਾਰ ਸਵਾਸ ਬਚਣ, ਉਹ ਰੱਬ ਦੀ ਬੰਦਗੀ ਦੇ ਵਿੱਚ ਮੇਰੇ ਪਰਵਰਦਿਗਾਰ ਸਤਿਗੁਰੂ ਇੰਦਰੇਸ਼ ਚਰਨ ਮਹਾਰਾਜ ਦੇ ਹੁਕਮਨਾਮੇ 'ਚ ਜਿਹੜਾ ਉਹਨਾਂ ਨੇ ਮੈਨੂੰ ਅਗੰਮੀ ਨਾਮ ਦਿੱਤਾ, ਉਹ ਜਪਦੇ ਹੋਏ ਬਸ ਗੁਜ਼ਰ ਜਾਵੇ। ਬਾਕੀ ਦੁਨੀਆ ਤੇ ਮੈਂ
ਦੋਸਤੋ, ਅੱਜ ਫਿਰ ਅਸੀਂ ਉੱਥੇ ਹੀ ਖੜ੍ਹੇ ਹਾਂ ਜਿੱਥੇ ਤਕਰੀਬਨ ਹਰ ਮਹੀਨੇ ਦੇ ਲਾਸਟ ਵਰਕਿੰਗ ਡੇ 'ਚ ਅਸੀਂ ਖੜ੍ਹੇ ਹੁੰਦੇ ਹਾਂ ਕਿਸੇ ਨਾ ਕਿਸੇ ਨੂੰ ਇਸ ਤਰ੍ਹਾਂ ਦੀ ਨਿੱਘੀ ਵਿਦਾਇਗੀ ਦੇਣ ਲਈ, ਕਿਉਂਕਿ ਇਹ ਰਿਟਾਇਰਮੈਂਟ ਦਾ ਸਿਲਸਿਲਾ ਜਿਹੜਾ ਇਹ ਨਿਰੰਤਰ ਜਾਰੀ ਹੈ। ਬੰਗਾ ਜੀ ਦੇ ਬਾਰੇ 'ਚ ਮੈਂ ਸਭ ਤੋਂ ਪਹਿਲਾਂ ਤੇ ਇੱਕ ਛੋਟਾ ਜਿਹਾ ਸ਼ੇਰ ਦੋ ਲਾਈਨਾਂ ਦਾ ਇਹਨਾਂ ਨੂੰ ਨਜ਼ਰ ਕਰਨਾ ਚਾਹੁੰਦਾ। ਬੰਗਾ ਜੀ, ਤੁਹਾਡੀ ਨਜ਼ਰ ਹੈ। ਕਿਸੇ ਨੇ ਬੈਸਟ ਇੰਜੀਨੀਅਰ ਤੇ ਕਿਸੇ ਨੇ ਇਨਸਾਨ ਚੰਗਾ ਕਿਹਾ। ਕਿਸੇ ਨੇ ਬੈਸਟ ਇੰਜੀਨੀਅਰ ਤੇ ਕਿਸੇ ਨੇ ਇਨਸਾਨ ਚੰਗਾ ਕਿਹਾ, ਕਿਸੇ ਨੇ ਹੈਲਪਿੰਗ ਹੈਂਡ ਤੇ ਕਿਸੇ ਨੇ ਰੱਬ ਦਾ ਬੰਦਾ ਕਿਹਾ। ਇੱਕ ਹੀ ਸ਼ਬਦ 'ਚ ਦੱਸਣਾ ਸੀ ਕਿ ਹੀਰੋ ਕਿਵੇਂ ਦਾ ਹੁੰਦਾ ਹੈ। ਇੱਕ ਹੀ ਸ਼ਬਦ 'ਚ ਦੱਸਣਾ ਸੀ ਕਿ ਹੀਰੋ ਕਿਵੇਂ ਦਾ ਹੁੰਦਾ ਹੈ, ਤੇ ਮੈਂ ਸਿਰਫ ਔਰ ਸਿਰਫ ਨਰਿੰਦਰ ਬੰਗਾ ਕਿਹਾ।
ਰੁਖਸਤੀ ਅੱਜ ਜਿਹੜੀ ਹੈ ਮਿਲ ਜਾਣੀ ਹੈ। ਜਨਾਬ ਨਰਿੰਦਰ ਬੰਗਾ ਸਾਹਿਬ ਜੀ, ਇਹਨਾਂ ਬਾਰੇ ਤਾਰੀਫ ਮੈਂ ਕਹਿੰਦਾ ਕਿ ਹਰ ਲਫ਼ਜ਼ ਇਹਨਾਂ ਦੀ ਤਾਰੀਫ ਤੋਂ ਛੋਟਾ ਹੈ। ਹਰ ਲਫ਼ਜ਼ ਜਿਹੜਾ ਇਹਨਾਂ ਦੀ ਤਾਰੀਫ ਦੇ ਮੁਤਾਬਕ ਨਹੀਂ ਹੈ, ਕਿਉਂਕਿ ਸਾਨੂੰ ਮਿਲਦਿਆਂ ਨੂੰ, ਵਰਤਦਿਆਂ ਨੂੰ ਕੋਈ 35-40 ਸਾਲ ਦੇ ਕਰੀਬ ਕਰੀਬ ਹੋ ਗਏ ਹੋਣੇ ਆ, ਤੇ ਉਹਦੇ ਵਿੱਚ ਬਹੁਤ ਕੁਝ ਅਸੀਂ ਇੱਕ ਦੂਸਰੇ ਤੋਂ ਸਿੱਖਿਆ ਵੀ ਹੈ। ਤੇ ਪਰ ਇਹ ਵੀ ਜ਼ਰੂਰੀ ਹੈ ਕਿ ਅੱਜ ਦਾ ਜਿਹੜਾ ਦਿਨ ਹੈ, ਇਹ ਬੜਾ ਪਵਿੱਤਰ ਦਿਹਾੜਾ ਆ। ਕਿਉਂ? 1988 ਤੋਂ ਲੈ ਕੇ, 1988 ਤੋਂ ਸ਼ੁਰੂ ਹੋ ਕੇ 2025 ਤੱਕ ਜਿਹੜਾ ਇਹ ਲੰਬਾ ਸਫ਼ਰ ਸੀ, ਇਹਦੇ ਵਿੱਚ 32 ਸਾਲ ਇਹਨਾਂ ਨੇ ਸੇਵਾ ਜਿਹੜੀ ਦੂਰਦਰਸ਼ਨ ਜਲੰਧਰ ਦੀ ਕੀਤੀ ਹੈ। ਤੇ ਮੈਨੂੰ ਇਹ ਵੀ ਯਾਦ ਹੈ ਕਿ ਜਦੋਂ ਨਵੇਂ ਸਾਲ ਦਾ ਪ੍ਰੋਗਰਾਮ ਕੋਈ ਵੀ ਹੁੰਦਾ ਹੁੰਦਾ ਸੀ, ਤੇ ਜੇ ਕੋਈ ਕਲਾਕਾਰ ਨਹੀਂ ਨਾ ਪਹੁੰਚ ਸਕਦਾ, ਤੇ ਕਹਿਣਾ ਵੀ ਤੁਸੀਂ ਬੰਗਾ ਸਾਹਿਬ ਨੂੰ ਫੜ ਲਓ, ਤੇ ਬੰਗਾ ਸਾਹਿਬ ਹੀ ਲਿਆ ਸਕਦੇ ਆ। ਔਰ ਇਹਨਾਂ 'ਚ ਜਿਹੜੀ ਨਿਮਰਤਾ ਆ, ਇੱਕ ਤਾਂ ਇਹ ਹੁੰਦੀ ਕਿ मिटा दे अपनी हस्ती को अगर कुछ मर्तबा चाहिए, मिटा दे अपनी हस्ती को अगर कुछ मर्तबा चाहिए, दाना खाक में मिलकर गुले गुलजार होता है। ਸੋ ਇਹ ਜਿਹੜੇ ਲਫ਼ਜ਼ ਸੀ, ਇਹਨਾਂ ਦੇ ਢੁਕਦੇ ਆ, ਕਿਉਂਕਿ ਇਹਨਾਂ ਨੇ ਆਪਣੀ ਹਉਮੈ ਨੂੰ ਮਿਟਾਇਆ। ਆਪਣੇ 'ਚ ਕਦੇ ਇਹਨਾਂ ਨੇ ਇਹ ਨਹੀਂ ਹੋਣ ਦਿੱਤਾ ਕਿ ਮੈਂ ਦੂਰਦਰਸ਼ਨ ਤੇ ਅੱਜ ਐਡਾ ਵੱਡਾ ਆਫੀਸਰ ਹੈ। ਹਮੇਸ਼ਾ ਨਿਮਾਣਾ ਬਣ ਕੇ ਔਰ ਆਪਣੇ ਗੁਰੂ ਦੇ ਸੇਵਕ ਬਣ ਕੇ ਇਹਨਾਂ ਨੇ ਜਿੰਨੀ ਵੀ ਸੇਵਾ ਕੀਤੀ ਹੈ, ਉਹ ਕਾਬਿਲੇ ਤਾਰੀਫ ਹੈ। ਤੇ 32 ਸਾਲ ਦੂਰਦਰਸ਼ਨ ਜਲੰਧਰ ਦੀ ਸੇਵਾ ਹੋ ਗਈ ਤੇ 5 ਕੁ ਸਾਲ ਇਹਨਾਂ ਨੇ ਜਿਹੜੇ ਬਾਹਰ ਲਾਏ, ਉਹਦੇ ਵਿੱਚ ਵੀ ਬਾਹਰ ਜਾ ਕੇ ਇਹਨਾਂ ਨੇ ਜਿਹੜੇ ਆਪਣੇ ਨਵੇਂ ਰਿਸ਼ਤੇ ਕਾਇਮ ਕੀਤੇ। ਤੁਹਾਨੂੰ ਸਾਰਿਆਂ ਨੂੰ ਪਤਾ ਹੋਣਾ ਜੀ, ਇਹਨਾਂ ਨੂੰ ਤਾਂ ਫੌਜੀ ਵੀ ਸਾਰੇ ਸਲੂਟ ਮਾਰਦੇ ਹੁੰਦੇ ਸੀ। ਤੇ ਮੈਂ ਇਹਨਾਂ ਨੂੰ ਕਈ ਵਾਰੀ ਕਹਿਣਾ, ਮੈਂ ਕਿਹਾ, "ਬੰਗਾ ਸਾਹਿਬ, ਦੂਰਦਰਸ਼ਨ ਜਲੰਧਰ ਤੇ ਤੁਸੀਂ ਨੌਕਰੀ ਕਰਦੇ ਆ ਤੇ ਤੁਹਾਨੂੰ ਇਹ ਫੌਜੀ ਵੀ ਸਾਰੇ ਸਲੂਟ ਮਾਰਦੇ ਆ, ਗੱਲ ਕੀ ਹੈ?" ਪਰ ਉਹ ਗੱਲ ਉਹੀ ਹੈ ਕਿ ਇਹ ਜਾਂ ਤਾਂ ਕਹਿੰਦੇ ਕਿਸੇ ਨੂੰ ਆਪਣਾ ਬਣਾ ਲਓ ਤੇ ਜਾਂ ਕਿਸੇ ਦਾ ਹੋ ਜਾਓ, ਜਾਂ ਕਿਸੇ ਨੂੰ ਬਣਾ ਲਓ ਜਾਂ ਕਿਸੇ ਦਾ ਤੁਸੀਂ ਹੋ ਜਾਓ। ਤੇ ਇਹਨਾਂ 'ਚ ਇਹ ਕੁਆਲਿਟੀ ਹੈ ਵੀ ਇਹ ਆਪਣਾ ਬਣਾ ਲੈਂਦੇ ਆ। ਤੇ ਇਹ ਬੜੀ ਖਾਸੀਅਤ ਹੈ ਇਹਨਾਂ ਵਿੱਚ, ਨਰਿੰਦਰ ਬੰਗਾ ਸਾਹਿਬ ਵਿੱਚ। ਤੇ ਅੱਜ ਇਸੇ ਕਰਕੇ ਸਾਰਾ ਦੂਰਦਰਸ਼ਨ ਦੀ ਆਹ ਕਰੀਮ ਤਾਂ ਬੈਠੀ ਹੈ ਸਾਰੀ, ਤੇ ਨੀਚੇ ਵੀ ਸਾਰੇ ਆਫੀਸਰ ਵੀ ਬਹੁਤ ਸਾਰੇ ਬੈਠੇ ਹੈ।
ਦੂਰਦਰਸ਼ਨ ਦੀ ਨਹੀਂ ਆ, ਇਹ ਮੇਰੇ ਇਲਾਕੇ ਦੇ ਵੀ ਆ। ਜੇ ਬੰਗਾ ਸਾਹਿਬ ਹੈ ਤੇ ਮੈਂ ਕਾਹਮਾ ਸਾਹਿਬ ਹਾਂ। ਕਿਉਂ ਬੰਗਾ ਜੀ? ਬਿਲਕੁਲ ਗੁਆਂਢੀ ਹਾਂ ਅਸੀਂ। ਔਰ ਬਹੁਤ ਹੀ ਪਿਆਰੇ ਇਨਸਾਨ ਆ। ਅੱਜ ਇਹਨਾਂ ਦੀ ਫੈਮਿਲੀ ਆਈ ਆ, ਉਹਨਾਂ ਨੂੰ ਦੇਖ ਕੇ ਵੀ ਬੜੀ ਖੁਸ਼ੀ ਹੋਈ ਆ। ਬੜੀ ਅੱਛੀ ਫੈਮਿਲੀ ਆ ਸਾਰੀ। ਔਰ ਇੱਕ ਜਿਸ ਤਰ੍ਹਾਂ ਇਹਨਾਂ ਨੇ ਕਿਹਾ, ਹੁਣੇ ਮੇਰੇ ਤੋਂ ਪਹਿਲਾਂ ਬੋਲ ਕੇ ਗਏ ਆ ਪਰਾਸ਼ਰ ਜੀ, ਕਿ ਵਾਕਈ ਇਹਨਾਂ ਦਾ ਮਿਲਣ ਦਾ ਜੋ ਤਰੀਕਾ ਹੈ ਨਾ, ਉਹ ਬਹੁਤ ਖੂਬ ਸੀ। ਕਿਤੇ ਵੀ ਤੁਸੀਂ ਖੜੇ ਹੋਵੋ, ਦੂਰੋਂ ਹੀ ਦੌੜ ਕੇ ਆਣਾ, "ਉਹ ਪ੍ਰਭੂ ਜੀ, ਗੁਰੂ ਜੀ, ਧੰਨਵਾਦ ਜੀ, ਵੱਡੇ ਵੀਰ ਜੀ", ਹੈ ਨਾ, ਐਸਾ ਕੀਲ ਲੈਂਦੇ ਸੀ ਨਾ ਬੰਦੇ ਨੂੰ ਕਿ ਪੁੱਛੋ ਨਾ। ਔਰ ਮੇਰੇ ਇਲਾਕੇ ਦੀ ਤਾਂ ਇਹ ਸ਼ਾਨ ਹੈ ਬੰਗਿਆਂ ਦੀ, ਇਹ ਜਿਹੜੇ ਆ ਸੋਸ਼ਲ ਸਰਵਿਸ ਜਿਹੜੀ ਹੈ ਉਹ ਬਹੁਤ ਕਰਦੇ ਨੇ। ਇਹ ਸ਼ਾਇਦ ਆਪਾਂ ਨੂੰ ਆਫਿਸ ਦੇ ਵਿੱਚ ਘੱਟ ਪਤਾ ਹੋਵੇ, ਪਰ ਸੋਸ਼ਲ ਸਰਵਿਸ ਦੇ ਵਿੱਚ ਇਹ ਬਹੁਤ ਅੱਗੇ ਆ। ਕਿਸੇ ਨੂੰ, ਗਰੀਬਾਂ ਨੂੰ ਕਿਤਾਬਾਂ ਦੇਣੀਆਂ ਹੋਣ, ਖੂਨਦਾਨ ਕੈਂਪ ਲਾਣੇ ਹੋਣ, ਆਈ ਕੈਂਪ ਲਾਣੇ ਹੋਣ, ਤੇ ਇਹ ਹਮੇਸ਼ਾ ਵੱਧ ਚੜ੍ਹ ਕੇ ਉਸ ਇਲਾਕੇ ਦੇ ਵਿੱਚ ਉਹ ਕਰਦੇ ਸੀ। ਤੇ ਸਭ ਤੋਂ ਵੱਡੀ ਗੱਲ ਹੈ ਕਿ ਇੱਕ ਉਹ ਗੀਤ ਸੀਗਾ ਵੀ ਮਿੱਤਰਾਂ ਦਾ ਨਾਂ ਚੱਲਦਾ। ਇਹ ਵਾਕਈ ਬੰਗਾ ਸਾਹਿਬ ਦਾ ਨਾਂ ਨਾ ਹਰ ਜਗ੍ਹਾ, ਹਰ ਮਹਿਕਮੇ 'ਚ ਚੱਲਦਾ ਸੀ। ਜਿੱਥੇ ਵੀ ਚਲੇ ਜਾਈਏ, ਕੋਈ ਕੰਮ ਕਹਿ ਦਈਏ ਇਹਨਾਂ ਨੂੰ, ਬੰਗਾ ਸਾਹਿਬ ਨੂੰ, ਬਈ ਬਿਜਲੀ ਬੋਰਡ 'ਚ ਕੰਮ ਹੈ, ਮੈਨੂੰ ਪੁਲਿਸ ਵਾਲਿਆਂ ਨਾਲ ਕੰਮ ਹੈ, ਮੈਨੂੰ ਫਲਾਣੇ ਨਾਲ ਕੰਮ ਹੈ, ਬੰਗਾ ਸਾਹਿਬ ਹਮੇਸ਼ਾ ਤਿਆਰ ਰਹਿੰਦੇ ਸੀ।
ਬਾਰੇ ਮੈਨੂੰ ਬਹੁਤ ਚੰਗੀ ਲੱਗਦੀ ਆ, ਉਹ ਹੈਗਾ ਸ਼ੁਕਰਾਨਾ, thanks. Thanks ਹਰ ਉਸ ਚੀਜ਼ ਲਈ, ਹਰ ਉਸ ਸ਼ਖਸ ਦਾ, ਉਸ ਮਾਲਕ ਦਾ, ਅਲਮਾਈਟੀ ਦਾ, ਕਿ ਜਿਹਦੇ ਕਰਕੇ ਚਾਹੇ ਅਸੀਂ ਅੱਜ ਤੁਰੇ ਵੀ ਫਿਰ ਰਹੇ ਹਾਂ। ਅਗਰ ਜੇ ਮੈਂ ਅੱਜ ਬੰਗਾ ਜੀ ਬਾਰੇ ਕੁਝ ਬੋਲ ਰਿਹਾ, ਹੋ ਸਕਦਾ ਜਿਹੜੇ ਮੇਰੇ ਸਾਥੀ ਮੇਰੇ ਨਾਲ ਪੜ੍ਹ